ਜੈਕਾਰਾ ਪੌਣਾਹਾਰੀ ਜੀ ਦਾ, ਬੋਲੀਏ ਸੱਚੇ ਦਰਬਾਰ ਕੀ ਜੈ। ਜੈਕਾਰਾ ਦੁੱਧਾ ਧਾਰੀ ਜੀ ਦਾ, ਬੋਲੀਏ ਸੱਚੇ ਦਰਬਾਰ ਕੀ ਜੈ। ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਚੇਤ ਦਾ ਮਹੀਨਾ ਚੱਲ ਰਿਹਾ ਤੇ ਸੰਗਤਾਂ ਬਹੁਤ ਹੀ ਹੁੰਮ ਹੁਮਾ ਕੇ ਬਾਬਾ ਜੀ ਦੇ ਪੌਣਾਹਾਰੀ ਜੀ ਦਰਬਾਰ ਤੇ ਪਹੁੰਚ ਰਹੀਆਂ ਨੇ। ਅਸੀਂ ਕੋਸ਼ਿਸ਼ ਕੀਤੀ ਹੈ ਕਿ ਇੱਕ ਭੇਟ ਆ ਜਿਹੜੀ ਉਹ ਤੁਹਾਨੂੰ ਰੋਜ਼ ਸੁਣਾਈ ਜਾਏ ਤੇ ਨਾਲ ਦੀ ਨਾਲ ਜਿਹੜਾ ਤੁਹਾਡਾ ਪਰਿਵਾਰ ਆ ਉਹ ਇਹ ਭੇਟ ਨੂੰ ਗਾ ਸਕਦਾ ਹੈ ਤੇ ਨਾਲ ਦੀ ਨਾਲ ਗੁਣਗਾਨ ਕਰ ਸਕਦਾ ਹੈ। ਜੇ ਚੰਗੀ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਓ ਤਾਂ ਕਿ ਇਸ ਤਰ੍ਹਾਂ ਦੀਆਂ ਹੋਰ ਅਸੀਂ ਭੇਟਾਂ ਤੁਹਾਨੂੰ ਗਾ ਕੇ ਸੁਣਾ ਸਕੀਏ। ਤੇ ਆਓ ਬਾਬਾ ਜੀ ਦੀ ਭੇਟ ਦੇ ਨਾਲ ਹਾਜ਼ਰੀ ਲਗਾਉਂਦੇ ਹਾਂ। ਲੱਗੀਆਂ ਪ੍ਰੇਮ ਦੀਆਂ ਅੱਖੀਆਂ ਨੀ ਮਾਂ ਨਾਲ ਪੌਣਾਹਾਰੀ ਦੇ, ਲੱਗੀਆਂ ਪ੍ਰੇਮ ਦੀਆਂ ਅੱਖੀਆਂ ਨੀ ਮਾਂ ਨਾਲ ਪੌਣਾਹਾਰੀ ਦੇ, ਨਾਲ ਪੌਣਾਹਾਰੀ ਦੇ ਜੀ ਨਾਲ ਦੁੱਧਾ ਧਾਰੀ ਦੇ, ਨਾਲ ਪੌਣਾਹਾਰੀ ਦੇ ਜੀ ਨਾਲ ਦੁੱਧਾ ਧਾਰੀ ਦੇ, ਲੱਗੀਆਂ ਪ੍ਰੇਮ ਦੀਆਂ ਅੱਖੀਆਂ ਨੀ ਮਾਂ ਨਾਲ ਪੌਣਾਹਾਰੀ ਦੇ। ਜੋਗੀ ਮੇਰਾ ਚਿਮਟਿਆਂ ਵਾਲਾ, ਜੋਗੀ ਮੇਰਾ ਚਿਮਟਿਆਂ ਵਾਲਾ, ਸੋਹਣਾ ਚਿਮਟਾ ਬਣਾ ਦੇ ਮੇਰੀ ਮਾਂ ਨੀ ਨਾਲ ਪੌਣਾਹਾਰੀ ਦੇ, ਲੱਗੀਆਂ ਪ੍ਰੇਮ ਦੀਆਂ ਅੱਖੀਆਂ ਨੀ ਮਾਂ ਨਾਲ ਪੌਣਾਹਾਰੀ ਦੇ, ਲੱਗੀਆਂ ਪ੍ਰੇਮ ਦੀਆਂ ਅੱਖੀਆਂ ਨੀ ਮਾਂ ਨਾਲ ਪੌਣਾਹਾਰੀ ਦੇ। ਜੋਗੀ ਮੇਰਾ ਸਿੰਗੀਆਂ ਵਾਲਾ, ਬਾਬਾ ਮੇਰਾ ਸਿੰਗੀਆਂ ਵਾਲਾ, ਸੋਹਣੀ ਸਿੰਗੀ ਤੂੰ ਮੰਗਾ ਦੇ ਮੇਰੀ ਮਾਂ ਨੀ ਨਾਲ ਪੌਣਾਹਾਰੀ ਦੇ, ਲੱਗੀਆਂ ਪ੍ਰੇਮ ਦੀਆਂ ਅੱਖੀਆਂ ਨੀ ਮਾਂ ਨਾਲ ਪੌਣਾਹਾਰੀ ਦੇ, ਲੱਗੀਆਂ ਪ੍ਰੇਮ ਦੀਆਂ ਅੱਖੀਆਂ ਨੀ ਮਾਂ ਨਾਲ ਪੌਣਾਹਾਰੀ ਦੇ। ਜੋਗੀ ਮੇਰਾ ਧੂਣੇ ਵਾਲਾ, ਬਾਬਾ ਮੇਰਾ ਧੂਣੇ ਵਾਲਾ, ਸੋਹਣਾ ਧੂਣਾ ਤੂੰ ਧੁਖਾ ਦੇ ਮੇਰੀ ਮਾਂ ਨੀ ਨਾਲ ਪੌਣਾਹਾਰੀ ਦੇ, ਸੋਹਣਾ ਧੂਣਾ ਤੂੰ ਲਵਾ ਦੇ ਮੇਰੀ ਮਾਂ ਨੀ ਨਾਲ ਪੌਣਾਹਾਰੀ ਦੇ, ਲੱਗੀਆਂ ਪ੍ਰੇਮ ਦੀਆਂ ਅੱਖੀਆਂ ਨੀ ਮਾਂ ਨਾਲ ਪੌਣਾਹਾਰੀ ਦੇ, ਲੱਗੀਆਂ ਪ੍ਰੇਮ ਦੀਆਂ ਅੱਖੀਆਂ ਨੀ ਮਾਂ ਨਾਲ ਪੌਣਾਹਾਰੀ ਦੇ। ਜੋਗੀ ਮੇਰਾ ਸਿੰਗੀਆਂ ਵਾਲਾ, ਬਾਬਾ ਮੇਰਾ ਸਿੰਗੀਆਂ ਵਾਲਾ, ਸੋਹਣੀ ਸਿੰਗੀ ਤੂੰ ਬਣਾ ਦੇ ਮੇਰੀ ਮਾਂ ਨੀ ਨਾਲ ਪੌਣਾਹਾਰੀ ਦੇ, ਸੋਹਣੀ ਸਿੰਗੀ ਤੂੰ ਬਣਾ ਦੇ ਮੇਰੀ ਮਾਂ ਨੀ ਨਾਲ ਪੌਣਾਹਾਰੀ ਦੇ, ਲੱਗੀਆਂ ਪ੍ਰੇਮ ਦੀਆਂ ਅੱਖੀਆਂ ਨੀ ਮਾਂ ਨਾਲ ਪੌਣਾਹਾਰੀ ਦੇ, ਨਾਲ ਪੌਣਾਹਾਰੀ ਦੇ ਜੀ ਨਾਲ ਦੁੱਧਾ ਧਾਰੀ ਦੇ, ਨਾਲ ਪੌਣਾਹਾਰੀ ਦੇ ਜੀ ਨਾਲ ਦੁੱਧਾ ਧਾਰੀ ਦੇ। ਜੋਗੀ ਮੇਰਾ ਝੋਲੀਆਂ ਵਾਲਾ, ਬਾਬਾ ਮੇਰਾ ਝੋਲੀਆਂ ਵਾਲਾ, ਸੋਹਣੀ ਝੋਲੀ ਤੂੰ ਸਲਾ ਦੇ ਮੇਰੀ ਮਾਂ ਨੀ ਨਾਲ ਪੌਣਾਹਾਰੀ ਦੇ, ਲੱਗੀਆਂ ਪ੍ਰੇਮ ਦੀਆਂ ਅੱਖੀਆਂ ਨੀ ਮਾਂ, ਨਾਲ ਪੌਣਾਹਾਰੀ ਦੇ, ਨਾਲ ਪੌਣਾਹਾਰੀ ਦੇ ਜੀ, ਨਾਲ ਦੁੱਧਾ ਧਾਰੀ ਦੇ, ਨਾਲ ਪੌਣਾਹਾਰੀ ਦੇ ਜੀ, ਨਾਲ ਦੁੱਧਾ ਧਾਰੀ ਦੇ। ਜੋਗੀ ਮੇਰਾ ਪੌਆਂ ਵਾਲਾ, ਜੋਗੀ ਮੇਰਾ ਪੌਆਂ ਵਾਲਾ, ਸੋਹਣੇ ਪੌਏ ਤੂੰ ਬਣਾ ਦੇ ਮੇਰੀ ਮਾਂ ਨੀ, ਨਾਲ ਪੌਣਾਹਾਰੀ ਦੇ, ਲੱਗੀਆਂ ਪ੍ਰੇਮ ਦੀਆਂ ਅੱਖੀਆਂ ਨੀ ਮਾਂ, ਨਾਲ ਪੌਣਾਹਾਰੀ ਦੇ, ਨਾਲ ਪੌਣਾਹਾਰੀ ਦੇ ਜੀ, ਨਾਲ ਦੁੱਧਾ ਧਾਰੀ ਦੇ, ਨਾਲ ਪੌਣਾਹਾਰੀ ਦੇ ਜੀ, ਨਾਲ ਦੁੱਧਾ ਧਾਰੀ ਦੇ। ਜੋਗੀ ਮੇਰਾ ਮੋਰ ਸਵਾਰੀ, ਜੋਗੀ ਮੇਰਾ ਮੋਰ ਸਵਾਰੀ, ਮੈਨੂੰ ਵੀ ਮੋਰ ਮੰਗਾ ਦੇ ਮੇਰੀ ਮਾਂ ਨੀ, ਨਾਲ ਪੌਣਾਹਾਰੀ ਦੇ, ਮੈਨੂੰ ਵੀ ਮੋਰ ਮੰਗਾ ਦੇ ਮੇਰੀ ਮਾਂ ਨੀ, ਨਾਲ ਪੌਣਾਹਾਰੀ ਦੇ, ਲੱਗੀਆਂ ਪ੍ਰੇਮ ਦੀਆਂ ਅੱਖੀਆਂ ਨੀ ਮਾਂ, ਨਾਲ ਪੌਣਾਹਾਰੀ ਦੇ। ਜੋਗੀ ਮੇਰਾ ਰੋਟਾਂ ਵਾਲਾ, ਜੋਗੀ ਮੇਰਾ ਰੋਟਾਂ ਵਾਲਾ, ਸੋਹਣਾ ਰੋਟ ਤੂੰ ਪਕਾ ਦੇ ਮੇਰੀ ਮਾਂ ਨੀ, ਨਾਲ ਪੌਣਾਹਾਰੀ ਦੇ, ਸੋਹਣਾ ਰੋਟ ਤੂੰ ਬਣਾ ਦੇ ਮੇਰੀ ਮਾਂ ਨੀ, ਨਾਲ ਪੌਣਾਹਾਰੀ ਦੇ, ਲੱਗੀਆਂ ਪ੍ਰੇਮ ਦੀਆਂ ਅੱਖੀਆਂ ਨੀ ਮਾਂ, ਨਾਲ ਪੌਣਾਹਾਰੀ ਦੇ। ਹਰੀ ਬਾਬਾ ਜੀ ਦਾ ਬੋਲੀਏ ਸੱਚੇ ਦਰਬਾਰ ਕੀ ਜੈ। ਜੈਕਾਰਾ ਦੁੱਧਾ ਧਾਰੀ ਜੀ ਦਾ, ਬੋਲੀਏ ਸੱਚੇ ਦਰਬਾਰ ਕੀ ਜੈ। ਜਿੰਨੀਆਂ ਵੀ ਸੰਗਤਾਂ ਨੇ ਚੇਤ ਮਹੀਨੇ ਦੀਆਂ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਵਧਾਈਆਂ। ਤੇ ਆਓ ਇੱਕ ਹੋਰ ਭੇਟ ਦੇ ਨਾਲ ਹਾਜ਼ਰੀ ਲਗਾਉਂਦੇ ਹਾਂ। ਉਹ ਜੇ ਮੈਂ ਹੁੰਦਾ ਦਾਤਿਆ, ਜੇ ਮੈਂ ਹੁੰਦਾ ਜੋਗੀਆ, ਮੋਰ ਤੇਰੇ ਬਾਗਾਂ ਦਾ, ਜੇ ਮੈਂ ਹੁੰਦਾ ਜੋਗੀਆ, ਮੋਰ ਤੇਰੇ ਬਾਗਾਂ ਦਾ, ਤੇਰੇ ਬਾਗੀ ਪੈਲਾਂ ਪਾਉਂਦਾ, ਤੈਨੂੰ ਨੱਚ ਕੇ ਮਨਾਉਂਦਾ, ਤੇਰੇ ਬਾਗੀ ਪੈਲਾਂ ਪਾਉਂਦਾ, ਤੈਨੂੰ ਨੱਚ ਕੇ ਮਨਾਉਂਦਾ, ਤੇਰੇ ਰੱਜ ਰੱਜ ਦਰਸ਼ਨ ਪਾਉਂਦਾ ਪਾਉਂਦਾ। ਜੇ ਮੈਂ ਹੁੰਦਾ ਜੋਗੀਆ, ਮੋਰ ਤੇਰੇ ਬਾਗਾਂ ਦਾ, ਜੇ ਮੈਂ ਹੁੰਦਾ ਜੋਗੀਆ, ਮੋਰ ਤੇਰੇ ਬਾਗਾਂ ਦਾ, ਜੇ ਮੈਂ ਹੁੰਦਾ ਜੋਗੀਆ, ਪੱਥਰ ਤੇਰੀ ਗੁਫਾ ਦਾ, ਜੇ ਮੈਂ ਹੁੰਦਾ ਜੋਗੀਆ, ਪੱਥਰ ਤੇਰੀ ਗੁਫਾ ਦਾ, ਤੇਰੇ ਮੰਦਰਾਂ ਵਿੱਚ ਲੱਗ ਜਾਂਦਾ, ਤੇਰੇ ਅੰਗ ਸੰਗ ਮੁਸਕਾਉਂਦਾ, ਤੇਰੇ ਮੰਦਰਾਂ ਵਿੱਚ ਲੱਗ ਜਾ, ਤੇਰੇ ਅੰਗ ਸੰਗ ਮੁਸਕਾਉਂਦਾ, ਤੇਰੇ ਰੱਜ ਰੱਜ ਦਰਸ਼ਨ ਪਾਉਂਦਾ ਪਾਉਂਦਾ। ਜੇ ਮੈਂ ਹੁੰਦਾ ਜੋਗੀਆ, ਪੱਥਰ ਤੇਰੀ ਗੁਫਾ ਦਾ, ਉਹ ਜੇ ਮੈਂ ਹੁੰਦਾ ਜੋਗੀਆ, ਫੁੱਲ ਤੇਰੇ ਬਾਗਾਂ ਦਾ। ਕੀ ਕਹਿ ਰਿਹਾ ਇੱਕ ਇਨਸਾਨ? ਕਹਿ ਰਿਹਾ ਕਿ ਜੇ ਮੈਂ ਫੁੱਲ ਵੀ ਹੁੰਦਾ ਨਾ ਤੇਰੇ ਬਾਗਾਂ ਦਾ, ਤੇ ਤਾਂ ਵੀ ਮੈਂ ਬੜਾ ਖੁਸ਼ ਸੀ ਪੌਣਾਹਾਰੀਆ। ਜੇ ਮੈਂ ਹੁੰਦਾ ਜੋਗੀਆ, ਫੁੱਲ ਤੇਰੇ ਬਾਗਾਂ ਦਾ, ਤੇਰੀ ਮਾਲਾ ਵਿੱਚ ਲੱਗ ਜਾਂਦਾ, ਤੇਰੇ ਅੰਗ ਸੰਗ ਮੁਸਕਾਉਂਦਾ। ਤੇਰੀ ਮਾਲਾ ਵਿੱਚ ਲੱਗ ਜਾਂਦਾ, ਤੇਰੇ ਅੰਗ ਸੰਗ ਮੁਸਕਾਉਂਦਾ, ਤੇਰੇ ਰੱਜ ਰੱਜ ਦਰਸ਼ਨ ਪਾਉਂਦਾ ਪਾਉਂਦਾ। ਜੇ ਮੈਂ ਹੁੰਦਾ ਜੋਗੀਆ, ਫੁੱਲ ਤੇਰੇ ਬਾਗਾਂ ਦਾ। ਜੇ ਮੈਂ ਹੁੰਦਾ ਜੋਗੀਆ, ਫੁੱਲ ਤੇਰੇ ਬਾਗਾਂ ਦਾ। ਜੇ ਮੈਂ ਹੁੰਦਾ ਜੋਗੀਆ, ਚਿਮਟਾ ਤੇਰੇ ਹੱਥਾਂ ਦਾ। ਜੇ ਮੈਂ ਹੁੰਦਾ ਜੋਗੀਆ, ਚਿਮਟਾ ਤੇਰੇ ਹੱਥਾਂ ਦਾ, ਤੇਰੇ ਧੂਣੇ ਵਿੱਚ ਲੱਗ ਜਾਂਦਾ, ਤੇਰੇ ਅੰਗ ਸੰਗ ਮੁਸਕਾਉਂਦਾ। ਤੇਰੇ ਧੂਣੇ ਵਿੱਚ ਲੱਗ ਜਾਂਦਾ, ਤੇਰੇ ਅੰਗ ਸੰਗ ਮੈਂ ਰਹਿੰਦਾ, ਤੇਰੇ ਰੱਜ ਰੱਜ ਦਰਸ਼ਨ ਪਾਉਂਦਾ ਪਾਉਂਦਾ। ਜੇ ਮੈਂ ਹੁੰਦਾ ਜੋਗੀਆ, ਚਿਮਟਾ ਤੇਰੇ ਹੱਥਾਂ ਦਾ। ਜੇ ਮੈਂ ਹੁੰਦਾ ਜੋਗੀਆ, ਪੌਏ ਤੇਰੇ ਪੈਰਾਂ ਦੇ। ਜੇ ਮੈਂ ਹੁੰਦਾ ਜੋਗੀਆ, ਪੌਏ ਤੇਰੇ ਪੈਰਾਂ ਦੇ, ਤੇਰੇ ਪੈਰਾਂ ਵਿੱਚ ਪੈ ਜਾਂਦਾ, ਤੇਰੇ ਸੰਗ ਮੈਂ ਹਰਦਮ ਰਹਿੰਦਾ। ਇਹ ਪੈਰਾਂ ਵਿੱਚ ਪੈ ਜਾਂਦਾ, ਤੇਰੇ ਸੰਗ ਮੈਂ ਹਰਦਮ ਰਹਿੰਦਾ, ਤੇਰੇ ਰੱਜ ਰੱਜ ਦਰਸ਼ਨ ਪਾਉਂਦਾ ਪਾਉਂਦਾ। ਜੇ ਮੈਂ ਹੁੰਦਾ ਜੋਗੀਆ, ਸਿੰਗੀ ਤੇਰੇ ਗਲੇ ਦੀ। ਜੇ ਮੈਂ ਹੁੰਦਾ ਜੋਗੀਆ, ਸਿੰਗੀ ਤੇਰੇ ਗਲੇ ਦੀ, ਤੇਰੇ ਗਲੇ ਵਿੱਚ ਪੈ ਜਾਂਦਾ, ਤੇਰੇ ਅੰਗ ਸੰਗ ਮੈਂ ਰਹਿੰਦਾ। ਤੇਰੇ ਗਲੇ ਪੈ ਜਾਂਦਾ, ਤੇਰੇ ਅੰਗ ਸੰਗ ਮੈਂ ਰਹਿੰਦਾ, ਤੇਰੇ ਰੱਜ ਰੱਜ ਦਰਸ਼ਨ ਪਾਉਂਦਾ ਪਾਉਂਦਾ। ਜੇ ਮੈਂ ਹੁੰਦਾ ਜੋਗੀਆ, ਮੋਰ ਤੇਰੇ ਬਾਗਾਂ ਦਾ। ਜੇ ਮੈਂ ਹੁੰਦਾ ਜੋਗੀਆ, ਹੋ ਰੋਟ ਤੇਰੇ ਪ੍ਰਸ਼ਾਦ ਦਾ। ਜੇ ਮੈਂ ਹੁੰਦਾ ਜੋਗੀਆ, ਰੋਟ ਤੇਰੇ ਪ੍ਰਸ਼ਾਦਾਂ ਦਾ, ਤੇਰੀ ਸੰਗਤ ਵਿੱਚ ਮੈਂ ਵਿੱਚ ਮੈਂ ਵਿਚਰ ਜਾਂਦਾ, ਤੈਨੂੰ ਰਜ ਰਜ ਭੋਗ ਲਗਾਉਂਦਾ, ਤੇਰੇ ਰੱਜ ਰੱਜ ਦਰਸ਼ਨ ਪਾਉਂਦਾ ਪਾਉਂਦਾ। ਜੇ ਮੈਂ ਹੁੰਦਾ।